ਅੰਮ੍ਰਿਤਸਰ ਦੇ ਮਕਬੂਲਪੁਰਾ ਵਿਖੇ ਇੱਕ ਘਰ ਦੇ ਵਿੱਚ ਬਾਬਾ ਬੜਭਾਗ ਸਿੰਘ ਅਤੇ ਨਾਹਰ ਸਿੰਘ ਅਤੇ ਖਵਾਜੇ ਪੀਰ ਦੀਆਂ ਮੂਰਤੀਆਂ ਵਿਚਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਮਨਮਤ ਕੀਤੀ ਜਾ ਰਹੀ ਸੀ। ਪਰ ਜਿਵੇਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਕਮੇਟੀ ਦੀ ਟੀਮ ਮੌਕੇ ਤੇ ਪਹੁੰਚ ਗਈ, ਜਿੱਥੇ ਸਤਿਕਾਰ ਕਮੇਟੀ ਦੇ ਆਗੂਆਂ ਨੇ ਪਰਿਵਾਰ ਸਮੇਤ ਪਾਠੀ ਸਿੰਘ ਨੂੰ ਚੰਗੀ ਤਰ੍ਹਾਂ ਝਾੜ ਪਾਈ। ਅੰਮ੍ਰਿਤਸਰ ਦੇ ਮਕਬੂਲਪੁਰਾ ਵਿਖੇ ਇੱਕ ਘਰ ਦੇ ਵਿੱਚ ਵੱਖ-ਵੱਖ ਦੇਵੀ ਦੇਵਤਿਆਂ ਤੇ ਪੀਰਾਂ ਦੀਆਂ ਮੂਰਤੀਆਂ ਵਿਚਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾ ਰਿਹਾ ਸੀ। ਇਹ ਪਾਠ ਸਰਬਣ ਸਿੰਘ ਦੇ ਘਰ ਦੇ ਵਿੱਚ ਰਖਵਾਇਆ ਗਿਆ ਸੀ, ਜਿਸ ਦੀ ਪਤਨੀ ਰਾਣੀ ਵੱਲੋਂ ਬਾਬਾ ਬੜਭਾਗ ਸਿੰਘ ਦੀ ਗੱਦੀ ਲਗਾਈ ਜਾਂਦੀ ਹੈ। ਸਤਿਕਾਰ ਕਮੇਟੀ ਦੇ ਆਗੂਆਂ ਨੇ ਮੌਕੇ ਤੇ ਪਹੁੰਚ ਕੇ ਵੀਡੀਓਗ੍ਰਾਫੀ ਕੀਤੀ ਅਤੇ ਪਰਿਵਾਰਕ ਮੈਂਬਰਾਂ ਨੂੰ ਮਰਿਆਦਾ ਬਾਰੇ ਜਾਣਕਾਰੀ ਦਿੱਤੀ ਅਤੇ ਪਾਠ ਕਰਨ ਵਾਲੇ ਗ੍ਰੰਥੀ ਕੁਲਦੀਪ ਸਿੰਘ ਨੂੰ ਜੰਮ ਕੇ ਲਾਹਨਤਾਂ ਪਾਈਆਂ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸਤਿਕਾਰ ਕਮੇਟੀ ਦੇ ਆਗੂ ਬਲਬੀਰ ਸਿੰਘ ਮੋਛਲ ਨੇ ਆਖਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਮੂਰਤੀਆਂ ਵਾਲੀ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸੰਬੰਧਿਤ ਪਰਿਵਾਰ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਅੱਜ ਜਥੇ ਸਮੇਤ ਮਕਬੂਲਪੁਰੇ 3 ਨੰਬਰ ਗਲੀ ਦੇ ਵਿੱਚ ਸਰਵਣ ਸਿੰਘ ਦੇ ਨਾਂ ਤੇ ਵਿਅਕਤੀ ਨੇ ਆਪਣੇ ਘਰ ਦੇ ਵਿੱਚ ਉਹਦੀ ਘਰਵਾਲੀ ਜਿਹੜੀ ਰਾਣੀ ਹੈ, ਉਹ ਬਾਬੇ ਵਡਭਾਗ ਸਿੰਘ ਦੀ ਗੱਦੀ ਲਾਉਂਦੀ ਹੈ। ਸੋਮਵਾਰ ਦੇ ਸੋਮਵਾਰ ਲੋਕ ਇਹਦੇ ਘਰ ਆਉਂਦੇ ਵੀ ਨੇ, ਪਰ ਦੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇ ਕੁਲਦੀਪ ਸਿੰਘ ਗ੍ਰੰਥੀ ਸਿੰਘ ਵੱਲੋਂ। ਪਰ ਕੁਲਦੀਪ ਸਿੰਘ ਗ੍ਰੰਥੀ ਨੇ ਇਹ ਵੀ ਨਹੀਂ ਚੰਦੋਆ ਸਾਹਿਬ ਲਾਉਣ ਤੋਂ ਪਹਿਲਾਂ ਵੇਖਿਆ ਕਿ ਇਹਦੇ ਘਰ ਦੇ ਕਮਰੇ ਦੇ ਅੰਦਰ ਜਿੱਥੇ ਦੋ ਸ੍ਰੀ ਅਖੰਡ ਪਾਠ ਸਾਹਿਬ ਮੈਂ ਆਰੰਭ ਕਰਨੇ ਨੇ, ਉਹਦੇ ਅੰਦਰ ਜਿਹੜੀਆਂ ਮੂਰਤੀਆਂ ਲੱਗੀਆਂ ਨੇ, ਨਾਹਰ ਸਿੰਘ ਦੀ ਲੱਗੀ ਹੈ, ਵਡਭਾਗ ਸਿੰਘ ਦੀ ਲੱਗੀ ਹੈ, ਇੱਦਾਂ ਹੋਰ ਵੀ ਖਵਾਜੇ ਪੀਰ ਦੀਆਂ ਵੀ ਲੱਗੀਆਂ ਨੇ। ਭਾਰੀ ਮਨਮਤ ਉੱਥੇ ਹੋ ਰਹੀ ਸੀ ਤੇ ਉਹਨੇ ਜਾਣ ਬੁੱਝ ਕੇ ਸ੍ਰੀ ਅਖੰਡ ਪਾਠ ਸਾਹਿਬ ਉਹਨਾਂ ਦੇ ਘਰ ਆਰੰਭ ਕੀਤੇ। ਪਰ ਹੁਣ ਕਹਿ ਰਿਹਾ ਕਿ ਮੈਨੂੰ ਘਰ ਵਾਲਿਆਂ ਨੇ, ਤੇ ਅਸੀਂ ਕਿਹਾ ਕਿ ਜਿਹੜੇ ਪਾਠੀ ਸਿੰਘ ਜਾਂ ਆਪ ਜੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਘਰ ਵਾਲੇ ਤੇ ਲਿਆ ਨਹੀਂ ਸਕਦੇ, ਤੁਸੀਂ ਨਾਲ ਆਏ ਤੇ ਤਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਪਾਠੀ ਇਹਨਾਂ ਨੇ ਕੀਤੇ ਨੇ। ਅਸੀਂ ਪ੍ਰਸ਼ਾਸਨ ਨੂੰ ਲੈ ਕੇ ਜਦੋਂ ਆਣ ਕੇ ਮੌਕਾ ਵੇਖਿਆ, ਜੋ ਸਾਨੂੰ ਪਤਾ ਲੱਗਾ ਸੀ ਉਹ ਸੱਚ ਨਿਕਲਿਆ ਹੈ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਤੇ ਗ੍ਰੰਥੀ ਸਿੰਘ ਤੇ ਪਾਠੀ ਸਿੰਘਾਂ ਨੂੰ ਭਲਕੇ ਇਹ ਨਾ ਸਾਡੇ ਤੇ ਇਤਰਾਜ਼ ਕਰਿਓ ਕਿ ਇਹ ਸਤਿਕਾਰ ਕਮੇਟੀ ਦੇ ਸਿੰਘ ਜਿਹੜੇ ਉਹ ਗ੍ਰੰਥੀ ਤੇ ਪਾਠੀਆਂ ਨੂੰ ਕੁੱਟਦੇ ਨੇ, ਕੋਈ ਗ੍ਰੰਥੀ ਤੇ ਪਾਠੀ ਬਣਨ ਨੂੰ ਅੱਗੇ ਕੋਈ ਤਿਆਰ ਨਹੀਂ। ਪਰ ਜਿਹੜੇ ਪਾਠੀ ਸਿੰਘ ਨੇ ਉਹਨਾਂ ਨੂੰ ਮਰਜ਼ਾਦਾ ਬਾਰੇ ਪਤਾ ਵੀ ਆ ਤੇ ਉਹਨਾਂ ਨੂੰ ਪਤਾ ਹੋਣਾ ਵੀ ਚਾਹੀਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਮੇਂ-ਸਮੇਂ ਨਾਲ ਹੁਕਮਨਾਮੇ ਜਾਰੀ ਹੋਏ ਨੇ ਕਿ ਜਿੱਥੇ ਵੀ ਕੋਈ ਮਨਮਤ ਵਾਲੀ ਜਗ੍ਹਾ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਨਹੀਂ ਆਰੰਭ ਹੋ ਸਕਦਾ। ਜੇਕਰ ਘਰ ਵਾਲਿਆਂ ਨੇ ਕਰਾਉਣਾ ਹੀ ਹੈ, ਉਹ ਗੁਰੂ ਘਰ ਕਰਾ ਸਕਦੇ ਨੇ। ਇਹ ਉੱਥੇ ਗੁਰੂ ਘਰ ਹਰ ਇੱਕ ਚੀਜ਼ ਦਾ ਪ੍ਰਬੰਧ ਹੁੰਦਾ ਹੈ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਮੌਕੇ ਤੇ ਆਇਆ ਸੀ, ਉਹਨਾਂ ਨੇ ਆਪਣੀ ਵੀਡੀਓਗ੍ਰਾਫੀ ਕਰ ਲਈ ਹੈ।
ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਦੋਂ ਇਸ ਸੰਬੰਧੀ ਪਾਠ ਕਰਨ ਵਾਲੇ ਗ੍ਰੰਥੀ ਕੁਲਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਖਿਆ ਕਿ ਪਰਿਵਾਰ ਦੇ ਕਹਿਣ ਤੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਸੀ, ਪਰ ਮੇਰੇ ਕੋਲੋਂ ਗਲਤੀ ਹੋਈ ਆ, ਅੱਗੇ ਤੋਂ ਅਜਿਹਾ ਨਹੀਂ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ ਹੈ ਤੇ ਗਲੀ ਨੰਬਰ 4 ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹਾਂ। ਇਹਨਾਂ ਦੇ ਪਰਿਵਾਰ ਦੇ ਕਹਿਣ ਤੇ ਭਾਈ ਸਰਵਣ ਸਿੰਘ ਜੀ ਨੇ ਇਹਨਾਂ ਨੇ ਆਖਿਆ ਕਿ ਅਖੰਡ ਪਾਠ ਸਾਹਿਬ ਆਰੰਭ ਕਰਨੇ ਆ ਤੇ ਇਹਨਾਂ ਦੇ ਘਰੇ ਅਖੰਡ ਪਾਠ ਸਾਹਿਬ ਆਰੰਭ ਕੀਤੇ। ਬਾਬਾ ਜੀ ਨੇ ਆਣ ਕੇ ਮਨ੍ਹਾ ਕੀਤਾ ਤੇ ਉਹਨਾਂ ਨੇ ਆਣ ਕੇ ਸਮਝਾਉਣਾ ਕੀਤਾ ਵੀ ਇਸ ਤਰ੍ਹਾਂ ਅਗਾਂਹ ਨਹੀਂ ਕਰਨਾ, ਚਲੋ ਐਤਕਾਂ ਸਾਡੇ ਤੋਂ ਗਲਤੀ ਹੋ ਗਈ ਆ, ਜਿਹੜਾ ਗੱਦੀ ਤੇ ਅਸੀਂ ਪਾਠ ਜਿਹੜੇ ਆਰੰਭ ਕਰਤੇ ਆ, ਅੱਗੇ ਤੋਂ ਕੋਈ ਐਸੀ ਜਿਹੀ ਇਹੋ ਜਿਹੀ ਗਲਤੀ ਨਹੀਂ ਹੋਵੇਗੀ ਤੇ ਕਿਸੇ ਗੱਦੀ ਤੇ ਕਿਸੇ ਵੀ ਤਰ੍ਹਾਂ ਦਾ ਅਸੀਂ ਪਾਠ ਨਹੀਂ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜੀ ਗਲੀ ਹੈ?
ਮੇਰਾ ਨਾਮ ਰਾਣੀ, 3 ਨੰਬਰ ਗਲੀ।
ਕੀ ਗੱਲ ਹੋਈ ਅੱਜ ਬਾਬੇ ਆਏ ਸੀ, ਕੀ ਗੱਲ?
ਬਾਬਾ ਜੀ ਇਹੀ ਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਬੇਅਦਬੀ ਹੋ ਰਹੀ ਹੈ, ਕਿ ਇੱਥੇ ਅਖੰਡ ਪਾਠ ਨਹੀਂ ਰੱਖੇ ਜਾਣਗੇ, ਬਸ ਇੰਨਾ ਹੀ ਕਹਿ ਕੇ ਗਏ।
ਫਿਲਹਾਲ ਪੁਲਿਸ ਵੱਲੋਂ ਸਤਿਕਾਰ ਕਮੇਟੀ ਆਗੂਆਂ ਦੀ ਸ਼ਿਕਾਇਤ ਤੇ ਮੌਕੇ ਦਾ ਜਾਇਜ਼ਾ ਲਿਆ ਗਿਆ ਅਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।